ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ, ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟਿੰਗ ਸਹੀ ਦਿਖ ਰਹੀ ਹੈ। ਮੇਰਾ ਖਿਆਲ ਹੈ ਤੁਹਾਨੂੰ ਵੀਡੀਓ ਦੇ ਵਿੱਚ ਬਿਲਕੁਲ ਸਹੀ ਆ ਰਿਹਾ। ਕਲਰ ਨਾ ਬੜਾ ਸੋਹਣਾ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਤੇ 2.5-2.5 ਮੀਟਰ ਦੇ ਪੀਸ ਰਹਿਣਗੇ। ਤੇ ਇਹ ਹੈਗਾ ਜੀ ਸਲਵਾਰ ਦਾ ਪੀਸ, ਬਹੁਤ ਪਿਆਰਾ ਜਿਹਾ ਹੈਗਾ ਸੂਟ। ਦੁਪੱਟਾ ਦੇਖ ਲਓ। ਆਹ ਲਓ। ਅੱਜ ਦੇਣੇ ਆ ਤੁਹਾਨੂੰ 2.5-2.5 ਮੀਟਰ ਦੇ ਦੁਪੱਟਿਆਂ ਵਾਲੇ ਸੂਟ, ਵੱਡੇ ਵੱਡੇ ਦੁਪੱਟੇ, ਸੋਹਣੇ ਸੋਹਣੇ ਕਲਰ ਤੇ ਪ੍ਰਿੰਟ। ਆਹ ਲਓ ਜੀ, ਬਹੁਤ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਜਿਹਾ ਸਟੱਫ ਹੈਗਾ ਤੇ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ, ਵੱਡਾ ਸਾਰਾ ਦੁਪੱਟਾ। ਆਹ ਲਓ। ਤੇ ਪ੍ਰਾਈਸ ਹੈਗੀ ਹੈ ਜੀ 1150। ਇਹ ਸੂਟ 1150 ਦੇ ਵਿੱਚ ਮਿਲੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਦੇਖੋ, ਮਸਟਰਡ ਕਲਰ ਹੈਗਾ ਇਹ। ਲਓ ਜੀ, ਇਸ ਟਾਈਪ ਨਾਲ ਹੈ ਮੈਨੂੰ ਲੱਗਦਾ ਹੈ ਨਾ ਇਦਾਂ। ਕਾਟਨ ਬਹੁਤ ਵਧੀਆ, ਸੁਪੀਰੀਅਰ ਕੁਆਲਿਟੀ ਦੀ ਕਾਟਨ ਹੈਗੀ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਮਸਟਰਡ ਕਲਰ ਦੇ ਵਿੱਚ ਸੂਟ ਮਿਲੂਗਾ ਤੇ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ, ਠੀਕ ਹੈ। ਇਦਾਂ ਬਣੂਗੀ ਸਲਵਾਰ ਤੁਹਾਡੀ, ਇਹ ਜ਼ਿਗਜ਼ੈਗ ਹੈ ਜਿਹੜਾ ਉੱਪਰ ਨੂੰ ਇਸ ਤਰ੍ਹਾਂ ਜਾਂਦਾ। ਤੇ ਦੁਪੱਟਾ ਹੈਗਾ, ਕਾਟਨ ਦੇ ਸੂਟ ਰਹਿਣਗੇ, ਬਿਲਕੁਲ ਪਿਓਰ ਕਾਟਨ ਦੇ ਔਰ ਬਿਲਕੁਲ ਪਿਓਰ ਕਾਟਨ ਦਾ ਦੁਪੱਟਾ, 2.5 ਮੀਟਰ ਦੁਪੱਟਾ ਰਹੂਗਾ, 2.5-2.5 ਮੀਟਰ ਦੇ ਸ਼ਰਟ ਤੇ ਸਲਵਾਰ ਰਹਿਣਗੇ। ਆਹ ਲਓ ਜੀ, ਪੱਲੇ ਤੇ ਇਸ ਤਰ੍ਹਾਂ ਬਾਰਡਰ ਮਿਲੂਗਾ ਤੇ ਸੈਂਟਰ ਦੇ ਵਿੱਚੋਂ ਤੁਹਾਨੂੰ ਸਲਵਾਰ ਵਾਲਾ ਪ੍ਰਿੰਟ ਮਿਲੂਗਾ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਜੀ 1150 ਰੁਪਏ। ਅਗਲਾ ਦੇਖੋ, ਬਹੁਤ ਸੋਹਣਾ ਕਲਰ ਹੈਗਾ। ਲਓ ਜੀ, ਸਭ ਨੂੰ ਪਿਆਰਾ ਲੱਗਣ ਵਾਲਾ ਕਲਰ, ਜਾਮਣੀ ਸੋਹਣਾ ਜਿਹਾ ਕਲਰ ਹੈਗਾ, ਜਾਮਣੀ ਅੱਖਾਂ ਨੂੰ ਖਾਣ ਵਾਲਾ ਨਹੀਂ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਕਾਟਨ ਦਾ ਦੁਪੱਟਾ। ਹਾਂ, ਬਹੁਤ ਪਿਆਰਾ ਦੁਪੱਟਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਦੁਪੱਟੇ ਦੀ। ਆਹ ਲਓ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 1150।
ਨੈਕਸਟ ਹੈਗਾ ਬਲੈਕ ਕਲਰ, ਪਰ ਨਾ ਅੱਖਾਂ ਨੂੰ ਖਾਣ ਵਾਲਾ ਨਹੀਂ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਇਹ ਸਕਿਨ ਗੋਲਡਨ ਜਿਹਾ ਕਲਰ ਹੈਗਾ ਇਹਨੂੰ ਡੋਮੀਨੇਟ ਕਰ ਰਿਹਾ, ਇਸ ਕਰਕੇ ਬੜਾ ਪਿਆਰਾ ਲੱਗਦਾ ਸੂਟ ਇਹ। ਲਓ, ਗਰਮੀ ਹੈ, ਇਨ ਸਾਈਡ ਤੇ ਨਾ ਇਹਨਾਂ ਦੇ ਤੁਹਾਨੂੰ ਪੱਟੀ ਮਿਲੂਗੀ, ਇਹਨਾਂ ਨੂੰ ਜਿੱਥੇ ਮਰਜ਼ੀ ਡਿਜ਼ਾਈਨਿੰਗ ਕਰਾ ਸਕਦੇ ਹੋ ਤੁਸੀਂ। ਬਹੁਤ ਪਿਆਰਾ ਸੂਟ ਹੈ ਤੇ ਨਾਲ ਹੈਗੀ ਹੈ ਜੀ ਇਹ ਵਾਲੀ ਸਲਵਾਰ, ਠੀਕ ਹੈ। ਦੁਪੱਟਾ ਦੇਖ ਲਓ, ਆਹ ਲਓ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ। ਆਹ ਲਓ, ਪੱਲੇ ਬਹੁਤ ਜ਼ਿਆਦਾ ਸੋਹਣੇ ਨੇ ਇਹਦੇ ਤੇ ਪ੍ਰਾਈਸ ਹੈਗੀ 1150। ਨੈਕਸਟ ਹੈਗਾ ਬਲੂ ਕਲਰ ਦੇ ਵਿੱਚ, ਸੇਮ ਹੀ ਪ੍ਰਿੰਟ ਹੈਗਾ ਇਹ, ਮੈਨੂੰ ਲੱਗਦਾ ਖੋਲਣ ਦੀ ਲੋੜ ਨਹੀਂ ਆਪਾਂ ਨੂੰ। ਤੇ ਆਹ ਲਓ ਜੀ, ਸੇਮ ਪ੍ਰਿੰਟਿੰਗ, ਸਾਈਡ ਤੇ ਉਦਾਂ ਹੀ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ, ਪੱਟੀ ਨੂੰ ਕਿਤੇ ਐਡਜਸਟ ਕਰ ਸਕਦੇ ਹੋ। ਤੇ ਇਹ ਹੈਗੀ ਹੈ ਇਹਦੀ ਸਲਵਾਰ ਤੇ 2.5 ਮੀਟਰ ਦਾ ਨਾਲ ਦੁਪੱਟਾ। ਪੂਰਾ ਆਪਾਂ ਨਹੀਂ ਖੋਲਦੇ, ਅੱਧਾ ਖੋਲ ਕੇ ਤੁਹਾਨੂੰ ਡਿਜ਼ਾਈਨਿੰਗ ਸਮਝ ਆ ਜੂਗੀ। ਆਹ ਲਓ, ਇਹ ਸੈਂਟਰ ਰਹੂਗਾ ਇਹਦਾ ਤੇ ਇਹ ਵਾਲਾ ਬਾਰਡਰ ਤੇ ਇਹ ਸਾਈਡ ਤੇ ਫੋਰ ਸਾਈਡ ਬਾਰਡਰ ਰਹੂਗਾ, ਠੀਕ ਹੈ। ਤੇ ਪ੍ਰਾਈਸ ਰਹੂਗੀ ਸੇਮ ਹੀ ਹੈ, 1150। ਅਗਲਾ ਦੇਖੋ, ਲਓ ਜੀ, ਇਦਾਂ ਕਰਕੇ ਪ੍ਰਿੰਟਿੰਗ, ਲਾਈਟ ਜਿਹਾ ਕਲਰ ਹੈਗਾ, ਗਰਮੀਆਂ ਦੇ ਅਕੋਰਡਿੰਗਲੀ ਇਹ ਵੀ ਬਹੁਤ ਸੋਹਣਾ ਲੱਗਦਾ ਹੈਗਾ। ਤੇ ਇਹ ਹੈ ਸਲਵਾਰ। ਤੇ ਪਿਆਰਾ ਜਿਹਾ ਦੁਪੱਟਾ, ਲਓ, ਬਹੁਤ ਸੋਹਣਾ ਦੁਪੱਟਾ ਹੈ। ਲਓ ਜੀ, ਤੇ ਪ੍ਰਾਈਸ ਹੈਗੀ 1150। ਲਓ ਜੀ, ਇਹ ਸੀ ਆਪਣੇ ਸਾਰੇ ਕਾਟਨ ਦੇ ਦੁਪੱਟਿਆਂ ਨਾਲ 1150 ਵਾਲੇ ਸੂਟ। ਹੁਣ ਆਪਾਂ ਤੁਹਾਨੂੰ ਸੈਮੀ ਮਸਲੀਨ ਦੇ ਜਿਹੜੇ ਸੂਟ ਹੈਗੇ ਪ੍ਰਿੰਟਡ ਆਲ ਓਵਰ, ਉਹ ਦਿਖਾਉਣੇ ਆ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗੇ ਨੇ ਜੀ। ਇਹ ਵਾਲਾ ਤੁਹਾਨੂੰ ਪ੍ਰਿੰਟ ਮਿਲੂਗਾ, ਕਲਰ ਦੇਖ ਲਓ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਅਨੀਅਨ ਪਿੰਕ ਜਿਹਾ ਕਹਿ ਸਕਦੇ ਹਾਂ ਆਪਾਂ ਇਹਨੂੰ, ਪਿੰਕ ਤਾਂ ਨਹੀਂ ਹੈਗਾ, ਅਨੀਅਨ ਪਿੰਕ ਹੈਗਾ ਇਹ ਸੂਟ। ਔਰ ਸੀ ਥਰੂ ਬਿਲਕੁਲ ਨਹੀਂ ਹੈਗੇ। ਲਓ ਜੀ, ਇਦਾਂ ਹੀ ਤੁਸੀਂ ਪਾ ਸਕਦੇ ਹੋ। ਮੈਂ ਹੱਥ ਨੀਚੇ ਕਰਕੇ ਦਿਖਾਉਣੀ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ ਇਹ। ਤੇ ਨੈਕਸਟ ਹੈ ਪਿੰਕ ਕਲਰ ਦੇ ਵਿੱਚ, ਸੋਹਣਾ ਜਿਹਾ ਪਿੰਕ ਕਲਰ ਹੈਗਾ ਇਹ। ਚਲੋ, ਬਹੁਤ ਪਿਆਰਾ ਜਿਹਾ ਪਿੰਕ ਕਲਰ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ 700। ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਕਾਫੀ ਅੱਛਾ ਹੈਗਾ। ਜਿਵੇਂ ਮਰਜ਼ੀ ਇਹਨੂੰ ਤੁਸੀਂ ਪਾਓ, ਹੰਡਾਓ, ਘਰੇ ਵੀ ਜਿਵੇਂ ਮਰਜ਼ੀ ਮਸ਼ੀਨਾਂ 'ਚ ਧੋਵੋ, ਇਹਨੂੰ ਕੁਝ ਨਹੀਂ ਹੁੰਦਾ ਹੈਗਾ। ਲਓ ਜੀ, ਅਗਲਾ ਗ੍ਰੇ ਕਲਰ, ਸੋਹਣਾ ਜਿਹਾ ਗ੍ਰੇ ਕਲਰ ਔਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਐਂ ਲੱਗਦੀ ਹੈ ਜਿਵੇਂ ਨਾ ਕਰੇਪ ਦੇ ਸੂਟਾਂ ਦੀ ਪ੍ਰਿੰਟਿੰਗ ਹੁੰਦੀ ਹੈ, ਉਹ ਵਾਲਾ ਡਿਜ਼ਾਈਨ ਹੈਗਾ ਇਹ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਨੈਕਸਟ ਹੈਗਾ, ਸਭ ਤੋਂ ਵੱਡੀ ਗੱਲ ਹੈ ਕਿ ਲਾਈਨਿੰਗ ਨਹੀਂ ਲੱਗਦੀ ਹੈਗੀ, ਕਿਉਂਕਿ ਲਾਈਨਿੰਗ ਤੋਂ ਭੈਣਾਂ ਭੱਜਦੀਆਂ ਨੇ ਕਿ ਲਾਈਨਿੰਗ ਨਾ ਲੱਗੇ, ਤੇ ਬਿਨਾਂ ਲਾਈਨਿੰਗ ਤੋਂ ਹੀ ਬਣ ਜਾਣੇ ਨੇ ਸਾਰੇ ਸੂਟ ਤੁਹਾਡੇ। ਤੇ ਕਲਰ ਇਹਦਾ ਵੀ ਦੇਖ ਲਓ, ਸਹੀ ਆ ਰਿਹਾ ਕਲਰ, ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ।
ਤੇ ਨੈਕਸਟ ਹੈਗਾ ਜੀ, 5 ਮੀਟਰ ਦਾ ਸੂਟ ਆਊਗਾ ਤੁਹਾਡੇ ਕੋਲ ਇਹ, ਆਲ ਓਵਰ ਦੇ ਵਿੱਚ ਪ੍ਰਿੰਟਡ ਸੂਟ। ਲਓ, ਇਹ ਵੀ ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਕਲਰ ਤਾਂ ਕੋਈ ਵੀ ਘੱਟ ਨਹੀਂ ਹੈ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਠੀਕ ਹੈ ਜੀ, ਤੇ ਪ੍ਰਿੰਟਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਤੇ ਇਸ ਤਰ੍ਹਾਂ ਕਰਕੇ ਆ। ਠੀਕ ਹੈ ਜੀ, ਵਾਈਟ ਬੇਸ ਦੇ ਨਾਲ ਸੂਟ ਹੈ, ਪ੍ਰਿੰਟਿੰਗ ਸੋਹਣੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹਨੂੰ ਚਾਹੇ ਕੋਈ ਨਿਆਣੀ ਪਾਵੇ, ਸਿਆਣੀ ਪਾਵੇ, ਸਾਰਿਆਂ ਦੇ ਠੀਕ ਆ ਜਾਂਦਾ ਹੈ। ਹਰ ਇੱਕ ਏਜ ਗਰੁੱਪ ਨੂੰ ਸੂਟ ਕਰਨ ਵਾਲੇ ਸੂਟ ਹੈ ਇਹ। ਨੈਕਸਟ ਹੈ ਗ੍ਰੀਨ, ਪਿਸਤਾ ਜਿਹਾ ਗ੍ਰੀਨ ਕਲਰ ਹੈ। ਲਓ, ਬਿਲਕੁਲ ਸਹੀ ਆ ਰਿਹਾ। ਹਾਂ, ਬਿਲਕੁਲ ਸਹੀ ਦੇਖ ਰਹੇ ਹੋ ਜੀ। ਕੈਮਰਾਮੈਨ ਨੇ ਕੈਮਰਾ ਐਨ ਇੱਕ ਥਾਂ ਟਿਕਾ ਰੱਖਿਆ ਤੇ ਦੂਜਾ ਕੈਮਰਾਮੈਨ ਆਪਣਾ ਭਜਾਉਂਦਾ ਹੁੰਦਾ ਸੀ ਅੱਗੇ। ਲਓ, ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਵੀ। ਪ੍ਰਿੰਟਿੰਗ ਦੇਖੋ ਇਹਦੀ ਤੇ ਕਲਰ ਦੇਖ ਲਓ, ਬਹੁਤ ਪਿਆਰਾ ਜਿਹਾ ਘੁਲਵਾਂ ਜਿਹਾ ਪ੍ਰਿੰਟ ਹੈਗਾ। ਸਾਰੇ ਸੂਟ ਸੈਮੀ ਮਸਲੀਨ ਦੇ ਵਿੱਚ ਰਹਿਣਗੇ। ਲਓ, ਕਾਟਨ ਦੇ ਵਿੱਚ ਜਿਹੜਾ ਮਸਲੀਨ ਦਾ ਟੱਚ ਹੁੰਦਾ, ਠੀਕ ਹੈ ਜੀ, ਬਿਲਕੁਲ ਪਿਓਰ ਉਦਾਂ ਕਾਟਨ ਵੀ ਨਹੀਂ ਹੈਗੀ ਤੇ ਪਰ ਚੁਭਣ ਵਾਲੇ ਵੀ ਨਹੀਂ ਹੈ, ਬੜਾ ਸੌਫਟ ਜਿਹੇ ਸੂਟ ਹੈਗੇ ਨੇ। ਪ੍ਰਿੰਟਿੰਗ ਬਹੁਤ ਅੱਛੀ ਹੈ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈਗੇ ਨੇ। ਆਹ ਲਓ ਜੀ, ਸੀ ਗ੍ਰੀਨ ਕਲਰ, ਪਿਆਰਾ ਜਿਹਾ ਕਲਰ ਹੁੰਦਾ ਸੀ ਗ੍ਰੀਨ, ਕਾਫੀ ਵਧੀਆ ਲੱਗਦਾ, ਨਾ ਫਰੋਜ਼ੀ ਨਾ ਗ੍ਰੀਨ। ਆਹ ਲਓ ਜੀ, ਆਹ ਦੇਖ ਲਓ, ਬੱਦਲਾਂ ਜਿਹਾ ਵਾਲਾ ਸੂਟ ਹੈਗਾ, ਡਾਰਕ ਲਾਈਟ ਜਿਹੇ ਕਲਰ ਨੇ। ਨੈਕਸਟ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ, tista brand ਦੀ ਮਸਲੀਨ ਦੇ ਸੂਟ ਦਿਖਾਉਂਗੀ ਤੇ ਦੁਪੱਟਿਆਂ ਨਾਲ ਆਉਣਗੇ। ਆਹ ਲਓ ਜੀ, ਪ੍ਰਿੰਟਡ ਸ਼ਰਟ ਰਹੂਗਾ, ਟਿਸਟਾ ਦੇ ਵਿੱਚ ਰਹੂਗਾ, ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਟਿਸਟਾ ਦੀ, ਠੀਕ ਹੈ ਜੀ। ਤੇ 2.5 ਮੀਟਰ ਦੀ ਸ਼ਰਟ ਰਹੂਗੀ ਤੇ 2.5 ਮੀਟਰ ਦਾ ਹੀ ਤੁਹਾਡੇ ਕੋਲੇ ਸਲਵਾਰ ਦਾ ਪੀਸ ਆਉਣਾ ਹੈ। ਇਹ ਵਾਲਾ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ। ਸਹੀ ਆ ਰਿਹਾ ਕਲਰ? ਕਲਰ ਬਹੁਤ ਪਿਆਰਾ ਕਲਰ ਹੈ ਇਹ, ਇਹਨੂੰ ਸਾਰੇ ਹੀ ਪਸੰਦ ਕਰਦੇ ਆ ਕਲਰ ਨੂੰ ਇਸ ਨੂੰ। ਤੇ ਦੁਪੱਟਾ ਦੇਖੋ ਤੁਸੀਂ, ਦੁਪੱਟਿਆਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆਹ ਲਓ, ਇੱਕ ਪੱਲਾ ਹੈ ਨਾ ਜਿਹੜਾ, ਉਹ ਸਾਰਾ ਇੱਕ ਕਾਰਨਰ ਹੈ ਜਿਹੜਾ, ਉਹਦੇ ਤੇ ਪੱਲੇ ਤੇ ਪੂਰਾ ਡਿਜ਼ਾਈਨ ਹੈ ਔਰ ਜਿਹੜੀ ਕੰਨੀ ਹੈਗੀ ਆ ਉਹਦੇ ਤੇ ਅੱਧੀ ਵੇਲ ਹੈ, ਜਿੱਥੇ ਉਹਦੀ ਖਤਮ ਹੁੰਦੀ ਆ ਉਹਦੀ ਦੂਜੀ ਕੰਨੀ ਵੀ ਉੱਥੋਂ ਸ਼ੁਰੂ ਹੋ ਜਾਂਦੀ ਆ ਉਹਦੇ। ਔਰ ਵਿੱਚ ਵਿੱਚ ਤੁਹਾਨੂੰ ਫਲਾਵਰ ਵੀ ਮਿਲਣੇ ਆ। ਤੇ 2.5 ਮੀਟਰ ਦਾ ਪੂਰਾ ਐਨ ਵਧੀਆ ਪਿਓਰ ਮਸਲੀਨ ਦਾ ਸੂਟ ਹੈ ਜੀ, ਪਿਓਰ ਮਸਲੀਨ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ, 3050 ਦੇ ਵਿੱਚ ਆਊਗਾ ਸੂਟ। ਲਓ, ਕਾਫੀ ਸੋਹਣਾ ਸੂਟ ਹੈ। ਸੂਟ ਸਾਰੇ ਹੀ ਸੋਹਣੇ ਨੇ ਜੀ, ਕਲਰ ਪ੍ਰਿੰਟ ਬਹੁਤ ਸੋਹਣੇ ਨੇ।
ਆਹ ਲਓ। ਲਓ ਜੀ, ਇਹ ਹੈਗਾ ਸ਼ਰਟ, ਵਿੱਚ ਨਾ ਇਹਦੇ ਚੈੱਕ ਚੈੱਕ ਜਿਹਾ ਬਣਿਆ ਹੋਇਆ, ਸਾਰੇ ਸੂਟਾਂ ਦੇ ਵਿੱਚ ਆ ਰਿਹਾ ਹੋਣਾ ਕੈਮਰੇ ਦੇ ਵਿੱਚ। ਤੇ ਇਹ ਹੈਗੀ ਆ ਇਹਦੀ ਸਲਵਾਰ, ਲਸ਼ ਲਸ਼ ਕਰਦੀ ਕਰੇਪ ਵਰਗੀ ਸਲਵਾਰ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਇਹਦੇ ਬਾਰਡਰ ਬਣਿਆ ਹੋਊਗਾ। ਪ੍ਰਿੰਟ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਪਿਆਰਾ ਜਿਹਾ, ਡਿਫਰੈਂਟ ਜਿਹੇ ਕਲਰ ਹੈਗੇ ਨੇ। ਲਓ, ਇਹ ਹੈਗਾ ਜੀ ਫੋਰ ਸਾਈਡ ਇਹਦੇ ਬਾਰਡਰ। ਦੁਪੱਟਾ ਨਾ ਐ ਸ਼ਾਈਨ ਕਰਦਾ, ਬਹੁਤ ਸੋਹਣਾ ਜਿਹਾ ਦੁਪੱਟਾ ਹੈ। ਤੇ ਪ੍ਰਾਈਸ ਹੈਗੀ ਹੈ 3050, 3050। Mustard colour. ਲਓ ਜੀ, ਇਹ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਆ ਜੀ ਫਲਾਵਰ ਹੈ ਨਾ ਜਿਹੜੇ, ਇਹਨਾਂ ਦਾ ਕਲਰ ਵੀ ਬਹੁਤ ਸੋਹਣਾ ਜਿਹਾ ਵਿੱਚ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਇਹ ਹੈ ਦੁਪੱਟਾ। ਦੁਪੱਟਾ ਖੋਲ ਦਿੰਨੇ ਆਪਾਂ। ਉਹੀ ਦੁਪੱਟਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟੀ ਹਾਂ ਕਿ ਬਾਰਡਰ ਤੇ ਪੂਰਾ ਪ੍ਰਿੰਟ ਹੈ ਤੇ ਕੰਨੀ ਤੇ ਅੱਧੀ ਤੇ ਹੈ, ਉਸ ਤੋਂ ਬਾਅਦ ਨੈਕਸਟ ਕੰਨੀ ਹੈ ਜਿਹੜੀ ਉਹ ਸਟਾਰਟ ਹੋ ਜਾਂਦੀ ਹੈ। ਆ ਲਓ, ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਪ੍ਰਾਈਸ ਹੈਗੀ 3050 ਰੁਪਏ, ਟਿਸਟਾ ਬ੍ਰਾਂਡ ਦਾ ਸੂਟ। ਲਓ ਜੀ, ਲਾਸਟ ਕਲਰ ਹੈ ਇਹਦੇ ਵਿੱਚ। ਕਲਰ ਇਹ ਵੀ ਬਹੁਤ ਪਿਆਰਾ ਜਿਹਾ, ਦੇਖ ਲਓ ਤੁਸੀਂ, ਸਹੀ ਆ ਰਿਹਾ ਹੋਣਾ, ਦੱਸਿਆ ਜਿਹਾ ਨਹੀਂ ਜਾ ਰਿਹਾ ਕਲਰ ਕਿਹੜਾ ਇਹ। ਲਓ, ਸੋਹਣਾ ਜਿਹਾ ਕਲਰ ਹੈ। ਤੇ ਦੁਪੱਟਾ ਦੇਖੋ, ਦੁਪੱਟੇ ਦੇ ਵੀ ਫੋਰ ਸਾਈਡ ਬਾਰਡਰ ਹੈ। ਲਓ, ਬਹੁਤ ਜ਼ਿਆਦਾ ਸ਼ਾਈਨ ਕਰਦਾ ਦੁਪੱਟਾ ਵੀ, ਔਰ ਜਦ ਤੁਸੀਂ ਪਾਓਗੇ ਨਾ ਤੁਹਾਨੂੰ ਪਤਾ ਲੱਗ ਜੂਗਾ ਵੀ ਸੋਹਣਾ ਜਿਹਾ ਸੂਟ, ਮਤਲਬ ਕਿ ਬੜਾ ਅੱਛਾ ਪਿਓਰ ਮਸਲੀਨ ਦਾ ਪਾਇਆ ਹੋਇਆ, ਤੁਹਾਡੀ ਬਾਡੀ ਦੱਸ ਦੂਗੀ ਤੇ ਫਿਰ ਦੁਬਾਰਾ ਜੀ ਨਹੀਂ ਕਰਨਾ ਦੂਜੀ ਮਸਲੀਨ ਪਾਉਣ ਨੂੰ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।